ਹੁਣ ਵੀ ਦੁਨੀਆ ਤੇ ਬਹੁਤ ਕੁਛ ਹੋ ਰਿਹਾ। ਸਾਡੇ ਗੁਰੂ ਦਸਵੇਂ ਪਾਤਸ਼ਾਹੀ ਗੁਰੂ ਗ੍ਰੰਥ ਸਾਹਿਬ, ਸੱਤਵੀਂ ਪਾਤਸ਼ਾਹੀ ਗੁਰੂ ਰਾਏ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਐ ਸਿੱਖਾ ਲੜਕੀ ਨਾ ਮਾਰੀਂ, ਕਿਤੇ ਦਰਗਾਹ 'ਚ ਥਾਂ ਨਹੀਂ ਮਿਲਣਾ, ਮਦੇ ਭੁਲੇਖੇ 'ਚ ਰਹੇ, ਮਸ਼ੀਨਾਂ ਨਾਲ ਮਾਰ ਦਿੰਦੇ ਨੇ। 96 ਕਰੋੜ ਪਾਪ ਲੱਗਦਾ, 96 ਕਰੋੜ। ਤਾਂ ਚੰਡੀਗੜ੍ਹ ਇੱਕ ਛੋਟੀ ਜਿਹੀ ਗੁੜੀਆ 4 ਕੁ ਸਾਲ ਦੀ, ਤਾਂ ਉਹ ਲੈ ਕੇ ਆਏ ਮਾਤਾ ਪਿਤਾ, ਮੇਰੇ ਤੋਂ ਵੱਡੇ ਨੇ ਬਾਬਾ ਜੀ ਲਖਵੀਰ ਸਿੰਘ। ਕਹਿੰਦੇ ਬਾਬਾ ਜੀ ਜਦੋਂ ਤੁਸੀਂ ਦੀਵਾਨ 'ਚ ਡੱਕਿਆ ਸੀ ਨਾ, ਉਦੋਂ ਅਸੀਂ ਚੱਲੇ ਸੀ ਪਾਪ ਕਰਨ, ਵੀ ਵੇਲਾ ਦੀਵਾਨ ਸੋਣਾ ਹੀ ਹੈ, ਤੇ ਅਸੀਂ ਉੱਥੇ ਮੱਥਾ ਟੇਕਤਾ ਗੁਰੂ ਗ੍ਰੰਥ ਸਾਹਿਬ ਨੂੰ। ਐਸਾ ਕਿਉਂ ਹੋ ਰਿਹਾ? ਰੱਬ ਤੇ ਭਰੋਸਾ ਹੀ ਨਹੀਂ, ਮੰਨਦੇ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਨੂੰ। ਉਦੋਂ ਤੇ ਇੱਕ ਦੁਨੀ ਚੰਦ ਸੀ, ਹੁਣ ਤੇ ਗਿਣੇ ਹੀ ਨਹੀਂ ਜਾਂਦੇ ਕਿ ਰੱਬ ਨੇ ਰੋਜੀ ਥੋੜ੍ਹੀ ਦੇਣੀ, ਰੋਜੀ ਤੇ ਮੈਂ ਦੇਣੀ ਆ। ਭਾਈ ਕੀੜੇ ਵੀ ਖਾ ਕੇ ਹੀ ਸੌਂਦੇ ਨੇ। ਆਹ ਉੱਡਣ ਵਾਲੀ 84 ਬੜੀ, ਅਸੀਂ ਰੋਜੀ ਦਿੰਦੇ ਹਾਂ ਜਾਨਵਰਾਂ ਨੂੰ, ਰੱਬ ਦੇ ਰਿਹਾ। ਗਿਣੇ ਨਹੀਂ ਜਾਂਦੇ ਕਿੰਨੇ ਜਾਨਵਰ, ਕਿੰਨੇ ਪਸ਼ੂ ਪੰਛੀ, ਕੀ 84 ਨੂੰ ਅਸੀਂ ਪਾਲਣ ਡਏ ਹਾਂ। ਉਹ ਈਸ਼ਵਰ ਜੀ ਨੇ ਪੈਦਾ ਕੀਤਾ, ਰੋਜੀ ਦੇ ਰਿਹਾ। ਕੀ ਪਤਾ ਉਹਦੇ ਕਿੰਨੇ ਕੁ ਚੰਗੇ ਭਾਗ ਨੇ। ਤਾਂ ਕਹਿੰਦੇ ਅਸੀਂ ਹੱਤਿਆ ਨਹੀਂ ਕੀਤੀ। ਇਹ ਗੱਲ ਮੁੱਕਦੀ ਇੱਥੇ ਆ, ਉਹ ਸਾਹਮਣੇ ਦਿਸਦੀ ਆ। ਹੁਣ ਨਿੱਜੀ ਕਰਦਾ ਗਲ ਘੁੱਟਣ ਤੇ, ਉਹ ਦਿਸਦੀ ਦੀ ਕੀ ਗੱਲ ਹੀ ਨਹੀਂ ਹੈ, ਉਹ ਨਜ਼ਰ ਨਹੀਂ ਆ ਰਹੀ, ਉਹਨੂੰ ਮਰਵਾਤਾ।